ਜਾਂ ਤੂੰ ਤਾਂ ਮੈਂ ਸਭ ਕੋ, ਤੂੰ ਮੇਰਾ ਤੇ ਸਾਰੇ ਮੇਰੇ ਨੇ। ਤੂੰ ਸਾਹਿਬ ਮੈਂ ਰਾਸ, ਮੈਂ ਕੱਲ ਵੀ ਅਰਜ਼ ਕੀਤੇ, ਰਾਸ ਦਰ ਤੇ ਪੂੰਜੀ ਸਰਮਾਇਆ, ਤੂੰ ਹੀ ਮੇਰੀ ਪੂੰਜੀ ਹੈ, ਆਪਣੇ ਪੱਲੇ ਕੀ ਹੈ। ਹਰ ਤਨ ਜਾਪ ਹਰ ਤਨ ਤਾਪ ਹਰ ਤਨ ਭੋਜਨ ਪਾਇਆ, ਮੇਰੇ ਵਾਸਤੇ ਸਭ ਕੁਝ ਤੂੰ ਹੈ। ਮਾਈ ਖਾਟ ਆਇਓ ਘਰ ਪੂਤਾ, ਹਰ ਤਨ ਚਲਤੇ ਹਰ ਤਨ ਬੈਸੇ ਹਰ ਤਨ ਜਾਗਤ ਸੂਤਾ। ਮਾਈ ਮੈਂ ਧਨ ਪਾਇਓ ਹਰ ਨਾਮ, ਮਨ ਮੇਰੋ ਧਾਵਨ ਤੇ ਛੂਟਿਓ ਕਰ ਬੈਠੋ ਵਿਸ਼ਰਾਮ। ਮੇਰੀ ਅਰਜ਼ ਹੈ ਤੁਸੀਂ ਮੇਰੀ ਪੂੰਜੀ ਹੋ ਜੀ। ਨਿਤਨੇਮ ਪੂੰਜੀ ਹੈ ਗੁਰਮੁਖੋ, ਸਿਮਰਨ ਪੂੰਜੀ ਹੈ, ਬਾਕੀ ਸਾਰੀਆਂ ਪੂੰਜੀਆਂ ਸਹਾਇਕ ਨੇ। ਆਪ ਜੀ ਨੂੰ ਸੁਣਿਓ, ਮੈਂ ਕਿਹਾ ਸਹਾਇਕ, ਸਹਾਇਕ ਕਿਵੇਂ? ਮੰਨ ਲਓ ਕਿਸੇ ਨੂੰ ਪੈਸਾ ਪ੍ਰਮਾਤਮਾ ਨੇ ਦਿੱਤਾ, ਉਹਨੇ ਦਾਨ ਪੁੰਨ ਕਰ ਦਿੱਤਾ, ਇਹ ਸਹਾਇਤਾ ਹੋ ਗਈ, ਚੰਗਾ ਗੁਣ ਹੋ ਗਿਆ ਇੱਕ। ਪਰ ਬੰਦਗੀ ਫਿਰ ਇਸ ਤੋਂ ਅੱਗੇ ਹੈ। ਉਸ ਦਿਨ ਮੈਂ ਗੁਰੂ ਨਾਨਕ ਪ੍ਰਕਾਸ਼ ਕਿਹਾ ਵੀ ਕਈ ਬੰਦੇ ਕਹਿੰਦੇ ਜੀ ਮੈਂ ਮੈਂ ਗੁਰਦੁਆਰੇ ਬੜੇ ਪੈਸੇ ਦਿੱਤੇ ਨੇ ਜੀ, ਮੈਂ ਫਲਾਨੀ ਗਊਸ਼ਾਲਾ ਨੂੰ ਦਿੱਤੇ ਜੀ, ਮੈਂ ਬੜੀ ਸੇਵਾ। ਯਾਦ ਰੱਖਿਓ, ਇਹ ਜ਼ਮੀਨ ਤਿਆਰ ਹੋ ਰਹੀ ਏ ਤੇ ਜਿਹੜਾ ਜ਼ਿਮੀਂਦਾਰ ਕਿਸਾਨ ਪੈਲੀ ਤਿਆਰ ਕਰਕੇ ਢੋਲ ਖੜਕਾਈ ਜਾਏ ਜੀ, ਆਪਣੀ ਪੈਲੀ ਤਿਆਰ ਹੋ ਗਈ, ਬੀਜ ਨਾ ਬੀਜੇ। ਇਹ ਦੈਵੀ ਗੁਣ ਨੇ, ਪਰ ਇਹਨਾਂ ਦੇ ਬਾਵਜੂਦ ਵੀ ਅੰਦਰ ਬੰਦਗੀ ਦਾ ਬੀਜ ਬੀਜਣਾ ਹੈ। ਜੇ ਪ੍ਰਸਾਦ ਕਰੈ ਪੁੰਨ ਬਹੁ ਦਾਨ, ਮਨ ਆਠ ਪਹਿਰ ਕਰ ਤਿਸ ਕਾ ਧਿਆਨ। ਮੈਂ ਤਾਂ ਬੇਨਤੀ ਕੀਤੀ ਜੀ, ਇੱਥੇ ਸਤਿਗੁਰਾਂ ਨੇ ਕਿਹਾ ਤੂੰ ਮੇਰੀ ਪੂੰਜੀ ਹੈ। ਹੁਣ ਅਗਲੀ ਬੇਨਤੀ ਹੈ, ਸਤਿਗੁਰੂ ਸ਼ਬਦ ਵਰਤਦੇ ਨੇ, ਤੁਧ ਅੰਤਰ ਹਉ ਸੁਖ ਵਸਾਂ। ਕਹਿੰਦੇ ਜਦੋਂ ਤੂੰ ਅੰਦਰ ਹੋਵੇਂ ਨਾ, ਸਿਮਰਨ ਹੋਵੇ, ਭਜਨ ਹੋਵੇ, ਉਦੋਂ ਮੈਂ ਸੁੱਖ ਚ ਵਸਣਾ। ਏਦੂੰ ਵੱਡਾ ਸੁੱਖ ਹੀ ਹੈ ਜੀ। ਮਹਾਰਾਜ ਕਹਿੰਦੇ ਨੇ ਤੂੰ ਅੰਤਰ ਸਾਬਾਸ ਜੀਓ, ਤੁਸੀਂ ਮੇਰੇ ਵਿੱਚੋਂ ਪ੍ਰਗਟ ਹੋ ਜਾਓ। ਫਿਰ ਅੱਜ ਸੁਣਿਓ, ਤੁਸੀਂ ਅੰਦਰ ਹੋ ਤੇ ਮੈਂ ਸੁਖੀ ਹਾਂ, ਪ੍ਰਗਟ ਹੋ ਜਾਓ, ਬਸ ਧੰਨ ਧੰਨ ਹੈ ਫਿਰ ਤੇ ਆਦਰ ਹੈ। ਇਹਨੂੰ ਇਉਂ ਸਮਝੋ, ਸ਼੍ਰੀਮਾਨ ਭਾਈ ਵੀਰ ਸਿੰਘ ਕਹਿੰਦੇ ਸਨ, ਆਹ ਫੁਹਾਰੇ ਦੇਖਣੇ ਲੱਗੇ ਆ ਤੁਹਾਡੇ ਸਪ੍ਰਿੰਕਲ ਲੱਗੇ ਇੱਥੇ ਹਨਾ। ਫੁਹਾਰਾ ਜਿਹੜਾ ਹੈ, ਇਹ ਗਰਮੀ ਜਦੋਂ ਪੈਂਦੀ ਏ, ਪਾਰਕ ਜਿਹੜੇ ਸੱਚੀ ਮੁੱਚੀ ਵਧੀਆ ਫੁਹਾਰੇ ਲੱਗੇ ਆ, ਉਹਨਾਂ ਦੇ ਮੂੰਹ ਤੇ ਸੁਰਾਖ ਹੈ ਨਾ, ਜਦੋਂ ਅੰਦਰ ਪਾਣੀ ਨਹੀਂ ਉਹਨਾਂ ਦੇ ਪਾਈਪ ਵੀ ਤਪ ਜਾਂਦੇ ਆ। ਇੱਕ ਮੈਂ ਉਦਾਹਰਨ ਸਿਰਫ ਦੇਣ ਲੱਗਾ, ਤੂੰ ਅੰਤਰ ਤੂੰ ਵਿੱਚ ਤੇ ਬਸ ਔਖੇ, ਜੇ ਪ੍ਰਗਟ ਹੋ ਗਿਆ ਤੇ ਧੰਨ ਧੰਨ ਸਮਝ ਲੈ। ਜੇ ਪਾਣੀ ਨਹੀਂ ਫੁਹਾਰੇ ਵਿੱਚ ਤੇ ਉਹਦੀ ਲੋਹੇ ਦਾ ਜਿਹੜੀ ਪਾਈਪ ਹੈ, ਨਾਲੀ ਹੈ, ਚਲੋ ਮੈਂ ਪੰਜਾਬੀ ਦੇ ਸ਼ਬਦ ਵਰਤਾਂ, ਲੋਹੇ ਦੀ ਨਾਲੀ ਤਪ ਜਾਂਦੀ ਏ ਤੇ ਜਦੋਂ ਪਾਣੀ ਆ ਜਾਏ ਆਪ ਵੀ ਠੰਡੀ ਹੋ ਜਾਂਦੀ ਏ, ਫੁਹਾਰਾ ਬਣ ਕੇ ਬਾਹਰ ਨਿਕਲੇ ਤੇ ਕੋਲ ਲੋਕੀ ਆ ਕੇ ਬਹਿਣ ਲੱਗ ਪੈਂਦੇ ਆ। ਬਸ ਇਹ ਇੱਕ ਉਦਾਹਰਨ ਹੈ। ਪਰਮਾਤਮਾ ਅਸੀਂ ਤਾਂ ਫੁਹਾਰੇ ਦੀ ਤਰ੍ਹਾਂ ਹਾਂ, ਤੂੰ ਅੰਦਰ ਨਾ ਰਿਹਾ, ਬਸ ਜਿਵੇਂ ਫੁਹਾਰਾ ਤਪਦਾ ਪਿਆ ਤਪੀ ਜਾਣਾ ਹੈ। ਤੇ ਜੇ ਤੁਸੀਂ ਅੰਦਰ ਆ ਗਏ, ਸਿਮਰਨ ਅੰਦਰ ਆ ਗਿਆ, ਤੇ ਚੇਤੇ ਰੱਖੋ ਅੰਦਰ ਦੀਆਂ ਨਾਲੀਆਂ ਵੀ ਠੰਡੀਆਂ ਹੋ ਜਾਣੀਆਂ ਨੇ, ਤੇ ਜਿਹੜਾ ਕੋਲ ਬਹੇਗਾ ਸਾਡੇ ਉਹਨੂੰ ਵੀ ਠੰਡ ਪਏਗੀ ਜਦੋਂ ਤੂੰ ਪ੍ਰਗਟ ਹੋ ਜਾਏਗਾ। ਭਾਈ ਵੀਰ ਸਿੰਘ ਲਿਖਦੇ ਆ, ਫੁਹਾਰਾ ਕਹਿੰਦਾ ਮੂੰਹ ਅੱਡੀ ਅਰਸ਼ਾਂ ਵੱਲ ਤੱਕੀਏ, ਇੱਕ ਬੂੰਦ ਨਾ ਕੋਈ ਪਾਵੇ। ਫੁਹਾਰੇ ਦੇ ਉੱਤੋਂ ਤੇ ਕੁਝ ਨਹੀਂ ਪੈਂਦਾ, ਦੇਖੋ ਮੂੰਹ ਦਾ ਅਸਮਾਨ ਵੱਲ ਏ, ਪਰ ਉੱਤੋਂ ਮੈਂ ਤਾਂ ਕਿਹਾ ਵੀ ਅੰਦਰ ਵਸਣਾ ਤੇ ਪ੍ਰਗਟ ਹੋਣਾ, ਉੱਤੋਂ ਕੁਝ ਨਹੀਂ ਪੈਂਦਾ, ਅੰਦਰੋਂ ਹੀ ਨਿਕਲਣਾ ਹੈ। ਫੁਹਾਰਾ ਕਹਿ ਰਿਹਾ, ਮੂੰਹ ਅੱਡੀ ਅਰਸ਼ਾਂ ਵੱਲ ਤੱਕੀਏ, ਇੱਕ ਬੂੰਦ ਨਾ ਕੋਈ ਪਾਵੇ, ਜਦੋਂ ਅਸਾਂ ਵਿੱਚ ਆ ਗਿਆ ਕੋਈ ਆਓ ਸ਼ਹਿਬਰ ਲਾਵੇ। ਹਾ ਹਾ ਹਾ, ਮੂੰਹ ਟੱਡੇ ਰਹਿ ਗਏ, ਫੁਹਾਰੇ 'ਚ ਪਾਣੀ ਨਾ ਹੋਵੇ ਤੇ ਫੁਹਾਰਾ ਤਪ ਜਾਂਦਾ ਹੈ, ਉਹਦੇ ਕੋਲ ਕੋਈ ਖੋਲ੍ਹਣ ਨੂੰ ਤਿਆਰ ਨਹੀਂ। ਕਹਾਵੇ ਸਿੱਖ ਤੇ ਅੰਦਰ ਬਾਣੀ ਨਾ ਹੋਵੇ, ਚੇਤੇ ਰੱਖਿਓ ਵੀ ਤਪੀ ਜਾਂਦਾ ਹੈ, ਉਹਦੇ ਕੋਲ ਬਹਿਣ ਨੂੰ ਕੋਈ ਤਿਆਰ ਨਹੀਂ। ਫੁਹਾਰੇ ਵਿੱਚ ਪਾਣੀ ਆ ਜਾਏ ਠੰਡਾ ਹੋ ਜਾਂਦਾ ਹੈ, ਸਿੱਖ ਵਿੱਚ ਬਾਣੀ ਆ ਜਾਏ ਠੰਡਾ ਹੋ ਜਾਂਦਾ ਹੈ। ਫੁਹਾਰੇ ਵਿੱਚੋਂ ਪਾਣੀ ਪ੍ਰਗਟ ਹੋ ਜਾਏ ਲੋਕ ਕੋਲ ਬਹਿਣ ਲੱਗ ਪੈਂਦੇ ਆ, ਸਿੱਖ ਵਿੱਚ ਗੁਰੂ ਪ੍ਰਗਟ ਹੋ ਜਾਏ ਤੇ ਲੰਘਦੇ ਲੋਕ ਬਹਿਣ ਲੱਗ ਪੈਂਦੇ ਆ। ਹੋਣਾ ਤੇ ਪ੍ਰਗਟ ਹੋਣਾ। ਪੰਜਾਬੀ ਦੀਆਂ ਸਤਰਾਂ ਨੇ, ਮੂੰਹ ਅੱਡੀ ਅਰਸ਼ਾਂ ਵੱਲ ਤੱਕੀਏ, ਇੱਕ ਬੂੰਦ ਨਾ ਕੋਈ ਪਾਵੇ, ਜਦੋਂ ਅਸਾਂ ਵਿੱਚ ਆ ਗਿਆ ਕੋਈ ਆਓ ਸ਼ਹਿਬਰ ਲਾਵੇ, ਤਦੋਂ ਅਸੀਂ ਹੋਏ ਦਾਤੇ ਵਸੀਏ ਠੰਡ ਸੁਹਾਵਾਂ ਵਾਲੇ। ਹੁਣ ਜਦੋਂ ਪਾਣੀ ਆ ਗਿਆ ਉਦੋਂ ਤਾਂ ਦਾਤਾਂ ਵੰਡਨੇ ਆ ਨਾ, ਜਿਹਦੇ ਅੰਦਰ ਪ੍ਰਮਾਤਮਾ ਪ੍ਰਗਟ ਹੋ ਜਾਏ ਗੁਰਮੁਖੋ ਵੰਡਦਾ, ਉਹ ਉਹ ਰੋਕ ਹੀ ਨਹੀਂ ਸਕਦਾ। ਦੀਵਾ ਬਲ ਜਾਏ ਲੋ ਪ੍ਰਗਟ ਹੋ ਗਈ, ਤੇ ਜੇ ਦੀਵਾ ਕਹੇ ਜੀ ਨਹੀਂ ਨਹੀਂ ਮੈਂ ਨਹੀਂ ਕਿਸੇ, ਜਿੰਨਾ ਮਰਜ਼ੀ ਜ਼ੋਰ ਲਾਈ ਜੋ, ਜਿੱਥੇ ਦੀਵਾ ਬਲੇਗਾ ਚਾਨਣ ਪ੍ਰਗਟ ਹੋਣਾ ਹੈ। ਫੁੱਲ ਸੁਗੰਧੀ ਨਾਲ ਭਰਿਆ ਗਿਆ, ਭਾਵੇਂ ਉੱਤੋਂ ਟਾਕੀਆਂ ਨਾਲ ਲਪੇਟੀ ਜਾਓ, ਸੁਗੰਧੀ ਫਿਰ ਵੀ ਨਿਕਲ ਆਉਣੀ ਹੈ। ਮੈਂ ਕੱਲ ਕਿਹਾ ਸੀ ਬੱਦਲ ਪਾਣੀ ਨਾਲ ਭਰ ਗਿਆ, ਉਹਨੇ ਵਰਸਣਾ ਹੈ, ਜਿਹਦੇ ਅੰਦਰ ਰੱਬ ਪ੍ਰਗਟ ਹੋ ਗਿਆ ਉਹਨੇ ਸੁੱਖ ਦੇਣਾ ਹੀ ਦੇਣਾ ਹੈ। ਜਦੋਂ ਅਸਾਂ ਵਿੱਚ ਆ ਗਿਆ ਕੋਈ ਆਓ ਸ਼ਹਿਬਰ ਲਾਵੇ, ਤਦੋਂ ਅਸੀਂ ਹੋਏ ਦਾਤੇ ਵਸੀਏ ਠੰਡ ਸੁਹਾਵਾਂ ਵਾਲੇ। ਉਦੋਂ ਸੁੱਖ ਵੰਡਦੇ ਨੇ। ਗੁਰੂ ਸਾਹਿਬ ਕਹਿੰਦੇ ਨੇ ਤੁਧ ਅੰਤਰ ਹੋ ਸੁਖ ਵਸਾਂ, ਤੁਧ ਦਰ ਤੇ ਤੁਸੀਂ ਅੰਦਰ ਹੋ ਤੇ ਸੁੱਖ ਹੈ, ਤੂੰ ਅੰਤਰ ਸਾਬਾਸ ਜੀਓ।